Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਐਂਟਰਟੇਨਮੈਂਟ ਦੀ ਦੁਨੀਆ ਬਾਰੇ। ਸੋ ਫਿਲਮਾਂ ਬਾਰੇ ਗੱਲਬਾਤ ਕਰਾਂਗੇ ਆਪਾਂ। ਸਭ ਜਿਹੜੇ ਹੈਗੇ ਨੇ ਅੱਜ ਦਾ ਯੂਥ ਆ, ਉਹ ਨਿੱਤ ਨਵੀਂ ਫਿਲਮ ਵੇਖਣਾ ਚਾਹੁੰਦੇ ਨੇ, ਪਰ ਫਿਲਮ ਇਹੋ ਜਿਹੀ ਹੋਵੇ ਜਿਹੜੀ ਕਿ ਕੋਈ ਨਾ ਕੋਈ ਮੈਸੇਜ ਦਿੰਦੀ ਹੋਵੇ। ਮੈਸੇਜ ਦੇਣ ਵਾਲੀਆਂ ਫਿਲਮਾਂ ਬਹੁਤ ਘੱਟ ਹੁੰਦੀਆਂ ਨੇ, ਪਰ ਜੇਕਰ ਆਪਾਂ ਗੱਲ ਕਰੀਏ ਇੱਕ ਐਸੇ ਸਿਤਾਰੇ ਦੀ ਜਿਹੜਾ ਕਿ ਹਰੇਕ ਫਿਲਮ ਦੇ ਵਿੱਚ ਕੋਈ ਨਾ ਕੋਈ ਮੈਸੇਜ ਲੈ ਕੇ ਆਉਂਦਾ ਜਾਂ ਫਿਰ ਕਿਸੇ ਨਾ ਕਿਸੇ ਦੀ ਜੀਵਨੀ ਨੂੰ ਸਾਡੇ ਸਾਹਮਣੇ ਜਿਹੜਾ ਹੈਗਾ ਫਿਲਮਾਂ ਰਾਹੀਂ ਪੇਸ਼ ਕਰਦਾ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਗੱਲ ਕਰਾਂਗੇ ਦੇਵ ਖਰੋੜ ਦੀ। ਸੋ ਦੇਵ ਖਰੋੜ ਇੱਕ ਐਸਾ ਸਿਤਾਰਾ ਆ ਜਿਹੜਾ ਕਿ ਆਪਣੀਆਂ ਫਿਲਮਾਂ ਦੇ ਵਿੱਚ ਇਸ ਤਰ੍ਹਾਂ ਰੋਲ ਅਦਾ ਕਰਦੇ ਹਨ ਜਿਵੇਂ ਕਿ ਉਸ ਜ਼ਿੰਦਗੀ ਨੂੰ ਉਹਨਾਂ ਨੇ ਆਪ ਜੀਆ ਹੋਵੇ। ਜੇ ਗੱਲ ਕਰੀਏ ਤਾਂ ਆਪਾਂ ਗਾਂਧੀ ਦੀ, ਗਾਂਧੀ ਫਿਲਮ ਸਾਰਿਆਂ ਨੇ ਵੇਖੀ ਹੋਵੇਗੀ। ਗਾਂਧੀ ਫਿਲਮ ਇੱਕ ਐਸੀ ਫਿਲਮ ਸੀ ਜਿਹਨੂੰ ਲੋਕਾਂ ਨੇ ਜਿਹੜਾ ਹੈਗਾ ਭਰ ਭਰ ਕੇ ਥੀਏਟਰਾਂ ਦੇ ਵਿੱਚ ਗਏ ਤੇ ਇਸ ਤਰ੍ਹਾਂ ਸਟੋਰੀ ਨਾਲ ਬੰਨ੍ਹ ਕੇ ਬਹਿ ਗਏ। ਇਸ ਤਰ੍ਹਾਂ ਫੀਲ ਹੋਇਆ ਵੀ ਜਿਵੇਂ ਵਾਕਿਆ ਹੀ ਗਾਂਧੀ ਦੁਬਾਰਾ ਸਾਡੇ ਵਿੱਚ ਹੋਵੇ, ਜਦੋਂ ਅਸੀਂ ਉਹ ਫਿਲਮ ਥੀਏਟਰਾਂ ਵਿੱਚ ਵੇਖੀ। ਉਸ ਤੋਂ ਬਾਅਦ ਜਿੰਨੀਆਂ ਵੀ ਦੇਵ ਖਰੋੜ ਨੇ ਫਿਲਮਾਂ ਕੀਤੀਆਂ, ਸਾਰਿਆਂ ਦੇ ਵਿੱਚ ਬਹੁਤ ਵਧੀਆ ਰੋਲ ਅਦਾ ਕੀਤਾ। ਜਾਂ ਗੱਲ ਕਰ ਲਈਏ ਆਪਾਂ ਜਿਵੇਂ ਕਿ ਉਹਨਾਂ ਦੀਆਂ ਸੁਪਰ ਡੂਪਰ ਹਿੱਟ ਫਿਲਮਾਂ ਰਹੀਆਂ ਨੇ, ਬਲੈਕੀਆ ਫਿਲਮ ਬਹੁਤ ਵਧੀਆ ਰਹੀ ਆ, ਉਹ ਵੀ ਫਿਲਮ ਦੇ ਵਿੱਚ ਉਹਨਾਂ ਨੇ ਬਾਖੂਬੀ ਰੋਲ ਅਦਾ ਕੀਤਾ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਹੁਣੇ ਜਿਹੜੀ ਉਹਨਾਂ ਦੀ ਪਿੱਛੇ ਫਿਲਮ ਆਈ ਸੀ ਜਿਊਣਾ ਮੋੜ, ਉਹ ਫਿਲਮ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਰੋਲ ਅਦਾ ਕੀਤਾ ਸੀ ਨਾ, ਸਭ ਤੋਂ ਬੈਸਟ ਰੋਲ ਸੀ ਉਹਨਾਂ ਦਾ। ਫਿਰ ਆਪਾਂ ਗੱਲ ਕਰਦੇ ਹਾਂ ਜੀ ਡਾਕੂਆਂ ਦੇ ਮੁੰਡੇ ਦੀ। ਡਾਕੂਆਂ ਦਾ ਮੁੰਡਾ ਜਿਹੜੀ ਉਹਨਾਂ ਨੇ ਫਿਲਮ ਦੇ ਵਿੱਚ ਰੋਲ ਨਿਭਾਇਆ, ਉਸ ਫਿਲਮ ਨੂੰ ਮੈਂ ਅੱਜ ਵੀ ਜੇ ਚੇਤੇ ਕਰਾਂ, ਜਦੋਂ ਅਸੀਂ ਫਿਲਮ ਦੇਖਣ ਗਏ, ਜਿੱਥੇ ਬਹੁਤ ਸਾਰੀਆਂ ਤਾੜੀਆਂ ਵੱਜੀਆਂ ਉਸ ਫਿਲਮ ਦੇ ਵਿੱਚ, ਉੱਥੇ ਬਹੁਤ ਸਾਰੇ ਲੋਕ ਉਸ ਫਿਲਮ ਨੂੰ ਵੇਖ ਕੇ ਭਾਵੁਕ ਵੀ ਹੋਏ ਸੀ, ਕਿਉਂਕਿ ਇੱਕ ਨਸ਼ੇ ਦੇ ਵਿੱਚ ਫਸਿਆ ਇਨਸਾਨ ਕਿਵੇਂ ਔਕੜਾਂ ਦੇ ਵਿੱਚੋਂ ਲੰਘ ਕੇ ਆਪਣੀ ਮਦਰ ਦੇ ਨਾਲ ਜ਼ਿੰਦਗੀ ਜੀਣਾ ਚਾਹੁੰਦਾ ਆ, ਕਿਵੇਂ ਆਪਣੀ ਮਦਰ ਨੂੰ ਕਹਿੰਦਾ ਆ, ਨਸ਼ਿਆਂ ਦੀ ਤੋੜ ਲੱਗਦੀ ਆ ਉਹਨੂੰ। ਉਹ ਜਿਹੜੀ ਉਹਨਾਂ ਨੇ ਸੱਚਾਈ ਉਹਦੇ ਵਿੱਚ ਪੇਸ਼ ਕੀਤੀ ਆ, ਉਹ ਸਿਰਫ ਦੇਵ ਖਰੋੜ ਹੀ ਕਰ ਸਕਦੇ ਨੇ, ਹਰ ਇੱਕ ਐਕਟਰਸ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਦੇਵ ਖਰੋੜ ਨੇ ਉਸ ਫਿਲਮ ਨੂੰ ਇਸ ਤਰ੍ਹਾਂ ਨਿਭਾਇਆ ਕਿ ਜਿਵੇਂ ਵਾਕਿਆ ਹੀ ਜਿਹੜਾ ਹੈਗਾ ਉਹ ਸਾਰਾ ਕੁਝ ਉਹਨਾਂ ਨਾਲ ਹੀ ਬੀਤਿਆ ਹੋਵੇ। ਕਿਤੇ ਵੀ ਸਾਨੂੰ ਇਹ ਮਹਿਸੂਸ ਨਹੀਂ ਹੋਇਆ ਹੈਗਾ ਵੀ ਮਤਲਬ ਦੇਵ ਖਰੋੜ ਨੇ ਜਿਹੜਾ ਹੈਗਾ ਆ ਰੋਲ ਦੇ ਨਾਲ ਇਨਸਾਫ ਨਾ ਕੀਤਾ ਹੋਵੇ। ਸੋ ਉਸ ਤੋਂ ਬਾਅਦ ਡਾਕੂਆਂ ਦਾ ਮੁੰਡਾ 2 ਵੀ ਆਈ, ਉਹ ਵੀ ਉਹਨਾਂ ਦੀ ਫਿਲਮ ਬਹੁਤ ਸੋਹਣੀ ਰਹੀ। ਤੇ ਹੁਣ ਜਿੱਦਾਂ ਕਹਿ ਲਓ ਵੀ ਸੀਰੀਜ਼ ਹੀ ਚੱਲ ਪਈ ਆ, ਹੁਣ ਉਹਨਾਂ ਦਾ ਜਿਹੜੀ ਫਿਲਮ ਆ ਰਹੀ ਆ ਡਾਕੂਆਂ ਦਾ ਮੁੰਡਾ 3। ਸੋ 3 ਫਿਲਮ ਜਿਹੜੀ ਹੈਗੀ ਆ ਉਹਨਾਂ ਦੀ, ਜਿੱਥੇ ਥੀਏਟਰ ਦੇ ਵਿੱਚ ਜਿਹੜਾ ਹੈਗਾ ਆ ਕਮਾਲ ਕਰੇਗੀ ਆਪਣੀ ਅਦਾਕਾਰੀ ਦੇ ਨਾਲ, ਦੇਵ ਖਰੋੜ ਦੀ ਅਦਾਕਾਰੀ ਦੇ ਨਾਲ ਉੱਥੇ ਹੀ ਸਿੱਧੂ ਮੂਸੇਵਾਲੇ ਦਾ ਗੀਤ ਵੀ ਸਾਨੂੰ ਜਿਹੜਾ ਹੈਗਾ ਫਿਲਮ ਦੇ ਵਿੱਚ ਸੁਣਨ ਲਈ ਮਿਲੇਗਾ, ਕਿਉਂਕਿ ਪਹਿਲਾਂ ਵੀ ਜਿਹੜਾ ਉਹਨਾਂ ਦਾ ਗੀਤ ਡਾਲਰਾਂ ਵਾਂਗੂ ਨੀ ਤੁਸੀਂ ਸੁਣਿਆ ਹੋਏਗਾ, ਬਹੁਤ ਜ਼ਿਆਦਾ ਸੁਪਰ ਡੂਪਰ। ਸਿੱਧੂ ਮੂਸੇਵਾਲੇ ਦੇ ਗਾਣੇ ਤਾਂ ਵੈਸੇ ਸਾਰੇ ਹੀ ਸੁਪਰ ਡੂਪਰ ਹਿੱਟ ਰਹੇ ਨੇ, ਰਹਿਣਗੇ ਸਦਾ ਲਈ, ਲੋਕੀ ਸੁਣਦੇ ਨੇ, ਸੁਣਦੇ ਰਹਿਣਗੇ। ਪਰ ਹੁਣ ਉਹਨਾਂ ਦਾ ਜਿਹੜਾ ਗੀਤ ਸਾਨੂੰ ਫੇਰ ਦੁਬਾਰਾ ਜਿਹੜਾ ਉਹਨਾਂ ਦੀ ਥੀਏਟਰ ਦੇ ਵਿੱਚ ਝਲਕ ਸਾਨੂੰ ਨਜ਼ਰ ਆਵੇਗੀ। ਦੇਵ ਖਰੋੜ ਨੇ ਆਪਣੇ ਜਿਹੜਾ ਹੈਗਾ ਰੋਲ ਬਾਰੇ ਵੀ ਦੱਸਿਆ ਕਿ ਹੁਣ ਜਿਹੜਾ ਹੈਗਾ ਇਹ ਇੱਕ ਬਿਲਕੁਲ ਅਲੱਗ ਜਿਹਾ ਜਿਹੜਾ ਡਾਕੂਆਂ ਦਾ ਮੁੰਡਾ ਤੁਸੀਂ ਫਸਟ ਸੈਕਿੰਡ ਦੇਖੀ ਆ, ਉਸ ਤੋਂ ਵੱਖਰਾ ਕੁਝ ਕਰਨ ਵਾਲੇ ਆ ਅਸੀਂ, ਕਿਉਂਕਿ ਜਿੱਥੇ ਹੀ ਉਹਨਾਂ ਨੇ ਜਿਹੜਾ ਹੈਗਾ ਰੋਲ ਨੂੰ ਆਪਣੇ ਨੂੰ ਜ਼ਿਆਦਾ ਤਾਂ ਨਹੀਂ ਦੱਸਿਆ, ਪਰ ਜਿੰਨਾ ਵੀ ਉਹਨਾਂ ਨੇ ਦੱਸਿਆ ਕਿ ਬਹੁਤ ਵਧੀਆ ਜਿਹੜਾ ਹੈਗਾ ਆ ਰੋਲ ਉਹਨਾਂ ਦਾ ਰਹਿਣ ਵਾਲਾ ਇਸ ਫਿਲਮ ਦੇ ਵਿੱਚ। ਬਾਕੀ ਸਾਨੂੰ ਉਡੀਕ ਹੈ 13 ਜੂਨ ਦੀ। 13 ਜੂਨ ਨੂੰ ਇਹ ਫਿਲਮ ਜਿਹੜੀ ਹੈਗੀ ਆ ਰਿਲੀਜ਼ ਹੋ ਰਹੀ ਆ। ਸੋ ਹੁਣੇ ਆਪਾਂ ਜਿਹੜਾ ਇਸ ਦਾ ਟ੍ਰੇਲਰ ਵੀ ਦੇਖਾਂਗੇ ਬਹੁਤ ਜਲਦ, ਤੇ ਬਾਕੀ ਇਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਕਿਸੇ ਹੋਰ ਮੁੱਦੇ ਤੇ ਗੱਲ ਕਰਾਂਗੇ। ਤੇ ਤੁਸੀਂ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਫਿਰ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।